ਸਵਾਗਤ ਕਰਦਾ ਬੰਟੀ ਬਿੱਲਾ ਜੀ, ਸਾਰੇ ਹੀ ਸਾਥੀਆਂ ਦਾ ਸਵਾਗਤ। ਹੁਣ ਮੈਂ ਬੇਨਤੀ ਕਰੂੰਗਾ ਨਰਿੰਦਰ ਪ੍ਰਧਾਨ ਰਾਜਨਗਰ ਤੋਂ, ਬਸਤੀਆਂ ਤੋਂ, ਵਿਸ਼ਾਲ ਸੱਭਰਵਾਲ ਜੀ ਬਸਤੀਆਂ ਤੋਂ, ਨਿੰਮਾ ਜੀ ਅਵਾਬਪੁਰਾ, ਔਰ ਬਹੁਤ ਹੀ ਦਰਜਾ ਬਦਰਜਾ ਸਾਥੀ ਪਹੁੰਚੇ ਆ, ਗੁੱਲੂ ਜੀ ਅਵਾਬਪੁਰੇ ਤੋਂ। ਔਰ ਮੈਂ ਇਹ ਤਿੰਨ ਮੰਗਾਂ ਦੀ ਮੁੱਖ ਜਿਹੜੀ ਮੰਗ ਹੈ, ਲੰਬੜਦਾਰ ਜੀ ਉੱਪਰ ਆ ਜਾਓ, ਬਲਵਿੰਦਰ ਲੰਬੜਦਾਰ ਜੀ ਕੋਟ ਕਲਾਂ ਤੋਂ, ਸਰਦਾਰ ਮੇਜਰ ਸਿੰਘ ਜੀ ਜਿਹੜੇ ਸੀਨੀਅਰ ਆਗੂ ਹੈ ਆਮ ਆਦਮੀ ਪਾਰਟੀ ਦੇ। ਮੈਂ ਸਾਥੀਆਂ ਨੂੰ ਬੇਨਤੀ ਕਰਦਾ ਵੀ ਲੱਗ ਗਿਆ ਪਤਾ ਵੀ ਵੱਡੀ ਗਿਣਤੀ ਵਿੱਚ ਬੰਟੀ ਜੀ ਆਪਣੇ ਸਾਥੀਆਂ ਨਾਲ ਆਏ ਆ, ਸਾਨੂੰ ਲੱਗ ਗਿਆ ਪਤਾ, ਹੁਣ ਬੰਦ ਕਰ ਦਈਏ। ਤੋਂ ਬਰੀ ਕਲੇਰ ਜੀ ਨੇ ਜਿਹੜੀਆਂ ਮੰਗਾਂ, ਇਹ ਤਿੰਨ ਮੰਗਾਂ ਜਿਹੜੀਆਂ ਇਲਾਕੇ ਦੀਆਂ ਸੁਣਾਉਣਗੇ, ਉਸ ਤੋਂ ਬਾਅਦ।
ਬੀਜੇਪੀ ਦਾ ਆਗੂ ਜਿਹੜਾ ਕੈਂਡੀਡੇਟ ਆ, ਉਮੀਦਵਾਰ ਆ, ਉਹ ਕਹਿੰਦਾ ਮੈਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਦੰਦ ਗਿਣੇ ਆ। ਕਹਿੰਦਾ ਮੈਂ ਉਹਨੂੰ ਕਾਲਜ ਦੇ ਟਾਈਮ ਦਾ ਜਾਣਦਾ। ਉਹ ਮਾਮਾ, ਜਿੱਦਣ ਤੂੰ ਪੇਪਰ ਭਰੇ ਸੀਗੇ, ਤੇਰੀ ਕੁਆਲੀਫਿਕੇਸ਼ਨ ਦਾ 12 ਪੜ੍ਹਿਆ ਲਿਖਿਆ, ਤੂੰ ਤਾਂ ਕਾਲਜ ਗਿਆ ਹੀ ਨਹੀਂ। ਪਹਿਲਾਂ ਉਹਦੇ ਲੈਵਲ ਦਾ ਤਾਂ ਬਣ, ਕਾਲਜ ਜਾਣ ਜੋਗਾ ਤਾਂ ਬਣ। ਤੂੰ ਕਿੱਥੋਂ ਕਾਲਜ ਤੋਂ ਜਾਣਦਾ ਹੋ ਗਿਆ? ਹਾਂ, ਜੇ ਕਿਤੇ ਕਹਿੰਦਾ ਹੁੰਦਾ ਵੀ ਲਾਟਰੀ ਸਟਾਲ ਤੇ ਮਿਲੇ ਸੀਗੇ, ਫੇਰ ਤਾਂ ਅਸੀਂ ਮੰਨ ਹੀ ਲੈਂਦੇ। ਹੁਣ ਲਾਟਰੀ ਸਟਾਲ, ਚਿੱਟਾ ਵੇਚਣ ਵਾਲੇ ਲੀਡਰ ਵੀ ਜਿਹੜੇ ਟੀਨੂ ਸਾਹਿਬ ਦਾ ਮੁਕਾਬਲਾ ਕਰਨਗੇ? ਸੋ ਕੋਈ ਮੁਕਾਬਲਾ ਨਹੀਂਗਾ। ਪਵਨ ਕੁਮਾਰ ਟੀਨੂ ਇੱਕ ਬੇਦਾਗ ਕਿਰਦਾਰ ਵਾਲਾ ਲੀਡਰ ਆ। ਪਵਨ ਕੁਮਾਰ ਟੀਨੂ ਨੇ ਰੇਤ ਮਾਫੀਆ 'ਚ ਹਿੱਸੇ ਨਹੀਂ ਪਾਏ। ਪਵਨ ਕੁਮਾਰ ਟੀਨੂ ਨੇ ਲੋਕਾਂ ਦੇ ਘਰਾਂ ਦੇ ਕਬਜ਼ੇ ਨਹੀਂ ਕੀਤੇ। ਪਵਨ ਕੁਮਾਰ ਟੀਨੂ ਨੇ ਚਿੱਟਾ ਨਹੀਂ ਵਿਕਾਇਆ। ਪਵਨ ਕੁਮਾਰ ਟੀਨੂ ਨੇ ਲੋਟਰੀ ਸਟਾਲ ਨਹੀਂ ਖੋਲ੍ਹੇ। ਕੋਈ ਉਂਗਲ ਨਹੀਂ ਚੱਕ ਸਕਦਾ ਟੀਨੂ ਦੇ ਵੱਲ। ਟੀਨੂ ਸਾਹਿਬ ਦੀ 10 ਸਾਲ ਦੀ ਲੀਡਰਸ਼ਿਪ ਰਹੀ ਆ।
ਐਂਡ ਸਤਿਕਾਰਯੋਗ ਤੇ ਮਾਨਯੋਗ ਸ਼੍ਰੀ ਪਵਨ ਕੁਮਾਰ ਟੀਨੂ ਜੀ ਦਾ, ਤੁਸੀਂ ਅੰਕਲ ਸਾਡੇ ਲਈ ਇੱਕ ਯੂਥ ਆਈਕਨ ਹੋ। Really, you are like a man we should get motivated from. ਤੁਸੀਂ ਬਹੁਤ ਵਧੀਆ ਹੋ ਅੰਕਲ। ਐਂਡ ਸਾਨੂੰ ਪਤਾ ਹੈ ਕਿ ਜੇ ਅਸੀਂ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਹੈ ਤੇ ਸਾਨੂੰ ਸ਼੍ਰੀ ਪਵਨ ਕੁਮਾਰ ਟਿੰਕੂ ਜੀ ਅੰਕਲ ਦਾ ਆਪਾਂ ਨੂੰ ਵੋਟ ਦੇ ਕੇ ਇਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ, ਕਿਉਂਕਿ ਸਾਨੂੰ ਪਤਾ ਹੈ ਆਮ ਆਦਮੀ ਪਾਰਟੀ ਨੇ ਸਾਡੇ ਲਈ ਕੀ ਕੁਝ ਕੀਤਾ ਹੈ। ਸਾਡੇ ਲਈ ਪਹਿਲਾਂ ਸਕਾਲਰਸ਼ਿਪ ਲੈ ਕੇ ਆਏ ਨੇ, ਠੀਕ ਆ, ਮੈਡੀਕਲ ਫੈਸਿਲਿਟੀਜ਼ ਦਿੱਤੀਆਂ ਨੇ ਸਾਨੂੰ। ਤੀਜੀ ਗੱਲ, ਇਹਨਾਂ ਨੇ ਸਾਡੇ ਲਈ ਰੋਡ ਬਣਾਏ ਨੇ, ਠੀਕ ਆ, ਬਹੁਤ ਸਾਰੇ ਐਕਸੀਡੈਂਟ ਹੁੰਦੇ ਸੀ, ਠੀਕ ਆ। ਆਮ ਆਦਮੀ ਪਾਰਟੀ ਸਾਡੇ ਲਈ, ਸਾਡੇ ਯੂਥ ਲਈ, ਸਾਡੇ ਬੀਬੀਆਂ ਲਈ, ਸਾਡੀਆਂ ਮਾਵਾਂ ਲਈ, ਭਰਾਵਾਂ ਲਈ ਇੱਕ ਬਹੁਤ ਵੱਡੀ ਮਿਸਾਲ ਹੈ। ਜੇ ਅਸੀਂ ਆਪਣਾ ਫਿਊਚਰ ਸਿਕਿਉਰ ਕਰਨਾ ਹੈ ਤੇ ਆਪਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਸ਼੍ਰੀ ਪਵਨ ਕੁਮਾਰ ਟੀਨੂ ਜੀ ਨੂੰ ਅੱਗੇ ਲਿਆ ਕੇ ਸਾਨੂੰ ਜਿਤਾਉਣਾ ਪਏਗਾ।
ਇੱਕ ਮਿੰਟ, ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਜਿੱਤ ਕੇ ਆਉਣਾ ਤਾਂ ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਹੋਣੇ ਆ। ਤਾਂ ਮੈਂ ਬੇਨਤੀ ਕਰਦਾ ਕਿ ਕਾਰਪੋਰੇਸ਼ਨ ਇਲੈਕਸ਼ਨਾਂ ਤੋਂ ਪਹਿਲਾਂ ਸਾਡੀ ਬੂਟਾ ਮੰਡੀ ਨੂੰ ਇੱਕ ਵਾਰਡ ਕੀਤਾ ਜਾਵੇ, ਤਾਂ ਕਿ ਸਾਡੀ ਜਿਹੜੀ ਵੋਟ ਆ ਉਹ ਇੱਕ ਬੰਦੇ ਨੂੰ ਪਵੇ, ਤਾਂ ਬੂਟਾ ਮੰਡੀ ਦੇ ਵਿੱਚੋਂ ਜਿਹੜਾ ਆ ਉਹ ਆਪਣਾ ਅਸੀਂ ਕੌਂਸਲਰ ਚੁਣ ਕੇ ਜਾ ਸਕੀਏ, ਤਾਂ ਕਿ ਸਾਡੀਆਂ ਬੀਬੀਆਂ ਨੂੰ ਸਾਈਨ ਕਰਵਾਉਣ ਜਿਹੜਾ ਆ ਉਹ ਬਾਹਰ ਨਾ ਜਾਣਾ ਪਵੇ। ਸੋ ਦੂਜੀ ਜਿਹੜੀ ਤੀਜੀ ਮੰਗ ਆ ਕਿ ਸਾਡੇ ਬੂਟਾ ਮੰਡੀ ਦੇ ਵਿੱਚ ਇੱਕ ਤਾਂ ਪਾਰਕ ਆ, ਉਹ ਪਿਛਲੀਆਂ ਸਰਕਾਰਾਂ ਨੇ ਸਮਾਰਟ ਸਿਟੀ ਦੇ ਨਾਮ ਦੇ ਉੱਤੇ ਕਰੋੜਾਂ ਦੇ ਘਪਲੇ ਕੀਤੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਸਾਡੀ ਪਾਰਕ ਦੇ ਵਿੱਚ ਅੱਜ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਜਿਹੜੇ ਆ ਉਹ ਕੰਮ ਸ਼ੁਰੂ ਹੋ ਗਏ ਆ। ਔਰ ਇੱਕ ਸਾਡਾ ਬੂਟਾ ਮੰਡੀ ਦਾ ਗਵਰਨਮੈਂਟ ਸਕੂਲ ਆ ਜਿਹੜਾ ਅਪਗ੍ਰੇਡ ਹੋਣ ਵਾਲਾ ਆ। ਤਾਂ ਮੈਂ ਟੀਨੂ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਜਿਹੜਾ ਆ ਸਕੂਲ ਨੂੰ ਸਕੂਲ ਐਵੀਨੈਂਸ ਦੇ ਵਿੱਚ ਲਿਆਂਦਾ ਜਾਵੇ, ਅਪਗ੍ਰੇਡ ਕੀਤਾ ਜਾਵੇ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਚੰਗੀ ਸਿੱਖਿਆ ਲੈ ਸਕਣ। ਚੰਦਨ ਗਰੇਵਾਲ ਜੀ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ। ਸੋ ਮੰਚ ਤੇ ਵਿਰਾਜਮਾਨ ਪਵਨ ਕੁਮਾਰ ਟੀਨੂ ਜੀ, ਜੋ ਅੱਜ ਦੇ ਸਾਡੇ ਮੁੱਖ ਮਹਿਮਾਨ ਆ, ਸਟੀਵਨ ਕਲੇਰ ਜੀ, ਰਾਜਵਿੰਦਰ ਕੌਰ ਖੈੜਾ ਜੀ, ਮੰਗਲ ਬੱਸੀ ਜੀ, ਸੋ ਸਮੁੱਚੀ ਲੀਡਰਸ਼ਿਪ ਬੈਠੀ ਆ, ਆਪਾਂ ਨਾਮਾਂ ਦੇ ਚੱਕਰ 'ਚ ਨਾ ਪਈਏ। ਪਵਨ ਕੁਮਾਰ ਟੀਨੂ ਜਿਹੜਾ ਇੱਕ ਸੰਘਰਸ਼ੀਲ ਆਗੂ ਆ, ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਪਵਨ ਕੁਮਾਰ ਟੀਨੂ ਜੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਪਵਨ ਕੁਮਾਰ ਟੀਨੂ ਜੀ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਕਿਉਂ ਭੇਜਣਾ ਚਾਹੁੰਦੇ ਆ? ਕਿਉਂਕਿ ਜਿਹੜੇ ਪਿਛਲੇ ਕਈ ਦਹਾਕਿਆਂ ਤੋਂ ਸਾਡੇ ਮਸਲੇ ਹੱਲ ਨਹੀਂ ਹੋ ਰਹੇ, ਆਪਾਂ ਨੂੰ ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਪਵਨ ਕੁਮਾਰ ਟੀਨੂ ਜੀ ਨੂੰ ਜਿਹੜਾ ਆ ਉਹ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਸੋ ਪੰਜਾਬ ਦੇ ਵਿੱਚ ਵੀ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੋ ਮੈਂ ਬੇਨਤੀ ਕਰਦਾ ਕਿ ਟੀਨੂ ਸਾਹਿਬ, ਇਹ ਬੂਟਾ ਮੰਡੀ ਦੀ ਧਰਤੀ ਉਹ ਧਰਤੀ ਆ ਕਿ ਜਦੋਂ ਪਵਨ ਕੁਮਾਰ ਟੀਨੂ ਸਮਾਜ ਦੇ ਲਈ ਸੰਘਰਸ਼ ਕਰਦਾ ਤੇ ਜੇ ਪਵਨ ਕੁਮਾਰ ਟੀਨੂ ਦੀ ਕੋਈ ਹਵਾ ਵੱਲ ਨੂੰ ਵੀ ਦੇਖ ਜਾਵੇ ਤਾਂ ਬੂਟਾ ਮੰਡੀ ਦੇ ਵਿੱਚ ਅੱਗਾਂ ਲੱਗ ਜਾਂਦੀਆਂ ਆ। ਇਹ ਉਹ ਧਰਤੀ ਆ। ਸੋ ਮੈਂ ਟੀਨੂ ਸਾਹਿਬ ਨੂੰ ਬੇਨਤੀ ਕਰਦਾ ਕਿ ਇੱਕ ਤਾਂ ਸਾਡਾ ਬੂਟਾ ਮੰਡੀ ਦਾ ਏਰੀਆ ਜਿਹੜਾ ਆ ਉਹ fire area, red alert area ਆ। ਇੱਥੇ ਕੋਈ ਵੀ ਜਿਹੜੀ ਆ ਬੈਂਕ ਨਹੀਂ ਆਉਂਦੀ, ਬੈਂਕ ਨਹੀਂ ਖੁੱਲ੍ਹਦੀ, ਪਾਸ ਨਹੀਂ ਹੁੰਦੇ। ਸੋ ਤੁਹਾਡੀ ਸਰਕਾਰ ਆ।